ਸਰੀਰਕ ਪੱਖੋਂ ਬੇਸ਼ੱਕ ਅਪਾਹਿਜ ਨੇ, ਪਰ ਉਹਨਾਂ ਦੇ ਹੌਸਲੇ ਜਿਹੜੇ ਉਹ ਤਕਰੀਬਨ ਕਹਿ ਸਕਦੇ ਹਾਂ ਵੀ ਸੱਤਵੇਂ ਅਸਮਾਨ ਤੱਕ ਉਡਾਰੀਆਂ ਮਾਰ ਰਹੇ ਨੇ। ਕਾਰੋਬਾਰ ਸਹੀ ਚੱਲ ਰਿਹਾ? ਸਭ ਤੋਂ ਪਹਿਲਾਂ ਇਹ ਦੱਸੋ।
ਚੱਲ ਰਿਹਾ ਜੀ ਬਸ।
ਹਾਂਜੀ।
ਕਦੇ ਬਈ ਵਧੀਆ ਵੀ ਹੋ ਜਾਂਦਾ, ਕਦੇ ਘਟੀਆ ਵੀ ਹੋ ਜਾਂਦਾ।
ਅੱਛਾ।
ਹਾਂਜੀ।
ਪਰਮਾਤਮਾ ਤੇ ਡੋਰੀਆਂ ਸਿੱਟੀਆਂ ਹੋਈਆਂ।
ਜੀ, ਉਹ ਮੇਰੇ ਧੰਨ ਗੁਰੂ ਰਾਮਦਾਸ ਜੀ ਆਪੇ ਚਲਾਈ, ਉਹਨਾਂ ਦੇ ਸਿਰ ਤੇ ਮੈਨੂੰ ਕੋਈ ਫਿਕਰ ਨਹੀਂ।
ਲੋਕਾਂ ਨੂੰ ਹੁਣ ਕੀ ਅਪੀਲ ਕਰੋਗੇ? ਲੋਕ ਵੀਡੀਓ ਦੇਖਣਗੇ, ਤੁਹਾਡੇ ਕੋਲੇ ਆਉਣਗੇ, ਲੋਕਾਂ ਨੂੰ ਕੀ ਕਹੋਗੇ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿੰਦੇ ਵੀ ਸਾਡੇ ਕੋਲ ਆਓ, ਸਾਡਾ ਸਮਾਨ ਵਿਕੇ, ਅਸੀਂ ਵੀ ਆਪਣੀ ਮਾੜੀ ਜਿਹੀ ਜ਼ਿੰਦਗੀ ਦਾ ਗੁਜ਼ਾਰਾ ਵਧੀਆ ਕਰੀਏ। ਬਾਕੀ ਚਲੋ ਜੀ, ਬਾਕੀ ਪਰਮਾਤਮਾ ਦੀ ਜੋ ਰਜ਼ਾ, ਉਹਦੇ ਵਿੱਚ ਹੀ ਰਹਿਣਾ ਪੈਣਾ। ਕੁਛ ਵੀ ਕਹਿ ਸਕਦੇ, ਪਰਮਾਤਮਾ ਮੂਹਰੇ ਕੁਛ ਨਹੀਂ ਕਰ ਸਕਦੇ।
ਕਦੇ ਪਰਮਾਤਮਾ ਨੂੰ ਸ਼ਿਕਵਾ ਨਹੀਂ ਕਰਿਆ, ਗਿਲਾ ਨਹੀਂ ਕਰਿਆ?
ਹੁਣ ਪਰਮਾਤਮਾ ਦੇ ਮੂਹਰੇ ਕੀ ਕਰ ਸਕਦੇ, ਜੋ ਉਹਦੀ ਰਜ਼ਾ, ਰਹਿਣੇ ਪੈਣਾ।
ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅੱਜ ਜ਼ਿਲ੍ਹਾ ਲੁਧਿਆਣਾ ਦੇ ਕਸਬਾ ਮਲੌਦ ਦੇ ਵਿੱਚ ਪਹੁੰਚੇ ਹਾਂ ਤੇ ਇਹ ਜਿਹੜਾ ਕਸਬਾ ਇੱਕ ਖਿੱਚ ਦਾ ਕਾਰਨ ਵੀ ਬਣ ਗਿਆ ਸਾਡੇ ਲਈ, ਕਿਉਂਕਿ ਹਾਲਾਤ ਹੀ ਕੁਝ ਅਜਿਹੇ ਬਣ ਗਏ ਕਿ ਅਸੀਂ ਇਸ ਜਗ੍ਹਾ ਤੇ ਰੁਕਣ ਲਈ ਮਜਬੂਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਜੋ ਰਸਤਾ ਹੈ, ਇਹ ਪਾਇਲ ਤੋਂ ਮਲੌਦ ਨੂੰ ਆਉਂਦਾ ਹੈ ਤੇ ਇਹ ਬੈਂਕ ਹੈ ਜੀ, ਦਾਣਾ ਮੰਡੀ ਨਾਲ ਹੀ ਹੈ ਤੇ ਕੋਆਪਰੇਟਿਵ ਬੈਂਕ ਦੇ ਨਾਲ ਇੱਕ ਦੁਕਾਨ ਹੈ, ਗੁਰੂ ਕਿਰਪਾ ਜਨਰਲ ਸਟੋਰ। ਤੇ ਇੱਥੇ ਰੁਕਣ ਦਾ ਕਾਰਨ, ਇੱਥੇ ਰੁਕਣ ਦਾ ਸਬੱਬ ਬਣਿਆ ਕਿਉਂਕਿ ਅਸੀਂ ਇੱਕ ਐਸੇ ਇੱਕ ਅਪਾਹਿਜ ਜੋੜੇ ਨੂੰ ਦੇਖਿਆ ਤੇ ਸਰੀਰਕ ਪੱਖੋਂ ਬੇਸ਼ੱਕ ਅਪਾਹਿਜ ਨੇ, ਪਰ ਉਹਨਾਂ ਦੇ ਹੌਸਲੇ ਜਿਹੜੇ ਉਹ ਤਕਰੀਬਨ ਕਹਿ ਸਕਦੇ ਹਾਂ ਵੀ ਸੱਤਵੇਂ ਅਸਮਾਨ ਤੱਕ ਉਡਾਰੀਆਂ ਮਾਰ ਰਹੇ ਨੇ। ਫਿਲਹਾਲ ਦਿਖਾ ਦਈਏ ਕਿ ਗੁਰੂ ਕਿਰਪਾ ਜਨਰਲ ਸਟੋਰ ਹੈ ਜੀ, ਤੇ ਬਾਹਰ ਤੁਹਾਨੂੰ ਜਿਹੜਾ ਜਨਰਲ ਸਟੋਰ ਦਾ ਸਮਾਨ ਹੈ ਉਹ ਵੀ ਦਿਖਾਈ ਦੇਵੇਗਾ। ਤੇ ਇੱਕ ਅਜਿਹਾ ਜੋੜਾ ਜਿਨ੍ਹਾਂ ਦੇ ਹੌਸਲੇ ਨੂੰ ਸਲਾਮ ਕਰਦੇ ਹਾਂ ਤੇ ਉਹ ਜੋੜਾ ਜਿਹੜਾ ਦੱਸ ਦਈਏ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਭੈਣ ਜੀ ਮੌਜੂਦ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਸੁਖਦੀਪ ਕੌਰ ਜੀ।
ਸਭ ਤੋਂ ਪਹਿਲਾਂ ਮੈਂ ਇਹ ਕਹੂੰਗਾ ਵੀ ਤੁਸੀਂ ਦੋਈ ਹਸਬੈਂਡ ਵਾਈਫ ਹੋ ਜਿਹੜੇ ਪੈਰੋਂ ਅਪਾਹਿਜ ਹੋ, ਪਰ ਤੁਹਾਡੇ ਹੌਸਲੇ ਨੂੰ ਸਲਾਮ ਕਰਦੇ ਹਾਂ ਵੀ ਦੋਨੋਂ ਬਹੁਤ ਮਿਹਨਤ ਕਰਦੇ ਹੋ।
ਹਾਂਜੀ ਸਰ, ਮਿਹਨਤ ਬਹੁਤ ਕਰ ਰਹੇ ਆ।
ਤੇ ਭੈਣ ਜੀ, ਦੁਕਾਨ ਕਰੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਦੁਕਾਨ ਕਰੇ ਨੂੰ 4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ।
ਤੇ ਬੜੀ ਮਿਹਨਤ ਕਰ ਰਹੇ ਹੋ। ਤੇ ਪਹਿਲਾਂ ਇਹ ਦੱਸੋ ਵੀ ਲੋਕਲੀ ਰਹਿਣ ਵਾਲੇ ਹੋ?
ਲੋਕਲ ਪਹਿਲਾਂ ਜਰਗ ਜਾਂਦੇ ਸੀ।
ਪਹਿਲਾਂ ਕਿੱਥੇ ਰਹਿੰਦੇ ਸੀ? ਜਰਗ।
ਹਾਂ।
ਉੱਥੋਂ ਇੱਥੇ ਆਉਣ ਦਾ ਸਬੱਬ ਕਿਵੇਂ ਬਣ ਗਿਆ?
ਬਸ ਬਣ ਗਿਆ ਜੀ, ਕੋਈ ਨਹੀਂ ਬਣੀ ਉੱਥੇ।
ਠੀਕ ਹੈ।
ਹਾਂਜੀ।
ਕੋਈ ਪਰਿਵਾਰਕ ਮਜਬੂਰੀਆਂ ਸੀ?
ਪਰਿਵਾਰਕ ਮਜਬੂਰੀਆਂ ਸੀ। ਹਾਂਜੀ।
ਫਿਰ ਇੱਥੇ ਆ ਕੇ ਕਾਰੋਬਾਰ ਕਰਨ ਦਾ ਸੋਚਿਆ। ਕਾਰੋਬਾਰ ਸਹੀ ਚੱਲ ਰਿਹਾ ਸਭ ਤੋਂ ਪਹਿਲਾਂ ਇਹ ਦੱਸੋ।
ਸਹੀ ਚੱਲ ਰਿਹਾ ਜੀ ਬਸ।
ਹਾਂਜੀ।
ਕਦੇ ਬਈ ਤੇ ਵਧੀਆ ਵੀ ਹੋ ਜਾਂਦਾ, ਕਦੇ ਘਟੀਆ ਵੀ ਹੋ ਜਾਂਦਾ।
ਅੱਛਾ।
ਹਾਂਜੀ।
ਪਰ ਚਿਹਰੇ ਤੇ ਮੁਸਕਾਨ ਉਦਾਂ ਹੀ ਹੈ, ਚਾਹੇ ਵਧੀਆ ਚਾਹੇ ਘਟੀ ਹੈ।
ਕਦੇ ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਹੁਣ ਤਾਂ ਤਿਉਹਾਰ ਲੰਘ ਕੇ ਗਏ ਨੇ, ਕਿਵੇਂ ਰਿਹਾ ਪਹਿਲਾਂ ਇਹ ਦੱਸੋ।
ਬਹੁਤ ਵਧੀਆ ਰਿਹਾ ਸੀ।
ਸਮਾਨ ਸਮੂਨ ਵਿਕਿਆ ਜੀ?
ਬਹੁਤ ਵਧੀਆ, ਹਾਂਜੀ, ਸਾਰਾ ਵਧੀਆ।
ਅੱਛਾ।
ਬਹੁਤ ਵਧੀਆ ਰਿਹਾ।
ਤੇ ਬੱਚੇ ਕਿੰਨੇ ਨੇ ਤੁਹਾਡੇ ਜੀ?
ਬੱਚੇ ਦੋ ਜੀ।
ਦੋ ਬੱਚੇ।
ਹਾਂਜੀ, ਇੱਕ ਬੇਟਾ ਇੱਕ ਬੇਟੀ। ਬੇਟੀ ਕਲਾਸ 1 ਚ ਪੜ੍ਹਦੀ ਹੈ, ਬੇਟਾ 4th ਚ ਪੜ੍ਹਦਾ।
ਪੜ੍ਹਦੇ ਨੇ ਜੀ?
ਹਾਂਜੀ।
ਫਿਰ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ ਤੁਹਾਡਾ ਜੀ?
ਗੁਜ਼ਾਰਾ ਚੱਲੀ ਜਾਂਦਾ ਵੀਰ ਜੀ, ਵਾਹਿਗੁਰੂ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ।
ਪਰਮਾਤਮਾ ਤੇ ਡੋਰੀਆਂ ਸਿੱਟੀਆਂ ਹੋਈਆਂ ਨੇ।
ਹਾਂਜੀ, ਉਹ ਮੇਰੇ ਧੰਨ ਗੁਰੂ ਰਾਮਦਾਸ ਜੀ ਆਪੇ ਚਲਾਈ ਜਾਂਦੇ, ਉਹਨਾਂ ਦੇ ਸਿਰ ਤੇ ਮੈਨੂੰ ਕੋਈ ਫਿਕਰ ਨਹੀਂ।
ਅੱਛਾ, ਕਿੰਨਾ ਸਮਾਂ ਹੋ ਗਿਆ ਦੁਕਾਨ ਕਰਦੇ ਨੂੰ ਤੁਹਾਨੂੰ?
ਦੁਕਾਨ ਕਰਦੇ ਨੂੰ 4 ਸਾਲ ਹੋ ਗਏ।
4 ਸਾਲ।
ਹਾਂ।
ਤੇ ਦੁਕਾਨ ਦੇ ਵਿੱਚੋਂ ਘਰ ਦਾ ਗੁਜ਼ਾਰਾ ਹੋਈ ਜਾ ਰਿਹਾ ਜੀ?
ਬਹੁਤ ਵਧੀਆ ਚੱਲ ਰਿਹਾ ਜੀ, ਮਾਲਕ ਦੀ ਕਿਰਪਾ।
ਅੱਛਾ, ਅੱਧੇ ਲੋਕ ਤਾਂ ਤੁਹਾਡੇ ਕੋਲੇ ਜਿਹੜੇ ਗ੍ਰਾਹਕ ਆਉਂਦੇ ਹੋਣਗੇ, ਇਹ ਤੁਹਾਡੇ ਹੌਸਲੇ ਨੂੰ ਦੇਖ ਕੇ ਤੁਹਾਡੇ ਕੋਲੇ ਆਉਂਦੇ ਹੋਣਗੇ ਵੀ ਅਸਲ ਦੇ ਵਿੱਚ ਵੀ ਤੁਹਾਡਾ ਮੋਹ ਪਿਆਰ ਹੋਣਾ ਉਹਨਾਂ ਦੇ ਨਾਲ, ਤੇ ਲੋਕ ਦੇਖਦੇ ਹੋਣਗੇ ਵੀ ਮਿਹਨਤ ਕਰ ਰਹੇ ਨੇ।
ਹਾਂਜੀ ਹਾਂਜੀ। ਸਾਡੇ ਪੱਕੇ ਕਸਟਮਰ ਲੱਗੇ ਹੋਏ ਆ ਜੀ, ਜਿਹੜੇ ਆ ਰਹੇ ਆ ਪੱਕੇ ਆ, ਦੀਵਾਲੀ ਵਾਲੇ ਵੀ ਪੱਕੇ ਆ, ਬਾਕੀ ਹੋਰ ਸਮਾਨ ਵਾਲੇ ਸਾਰੇ ਪੱਕੇ ਆ ਸਾਡੇ ਕਸਟਮਰ।
ਰੇਟ ਥੋੜ੍ਹਾ ਜਿਹਾ।
ਰੇਟ ਆਪਾਂ ਪਿੱਛੇ ਉਹ ਬਾਜ਼ਾਰ ਨਾਲੋਂ ਥੋੜਾ ਘੱਟ ਦੇਈਦਾ ਉਹਨਾਂ ਨੂੰ, ਇਸ ਕਰਕੇ ਕਸਟਮਰ ਸਾਡੇ ਨਾਲ ਜੁੜਿਆ।
ਤੇ ਅੱਛਾ, ਦੁਕਾਨ ਦੇ ਵਿੱਚ ਰੱਖਿਆ ਕੀ ਕੀ ਹੋਇਆ?
ਰੱਖਿਆ ਸਾਡੇ ਕੋਲ ਬੂਟ ਜਰਾਬਾਂ ਹੈਗੇ ਆ ਜੀ, ਤੇ ਟੀ-ਸ਼ਰਟਾਂ ਲੋਰਾਂ ਹੈਗੀਆਂ, ਤੇ ਲੇਡੀਜ਼ ਦਾ ਸਮਾਨ ਹੈਗਾ ਸਾਰਾ। ਹਾਂਜੀ।
ਤੇ ਫਿਰ ਪੜਤਾ ਪਈ ਜਾਂਦਾ ਹੈ?
ਬਾਕੀ ਪਈ ਜਾਂਦਾ ਸਰ, ਗੁਜ਼ਾਰੇ ਜੋਗਾ ਚੱਲੀ ਜਾਂਦਾ। ਹਾਂਜੀ।
ਤੇ ਵੀਰ ਜੀ ਹੁਣਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਵੀਰ ਜੀ ਤੁਹਾਡਾ?
ਸਰਬਜੀਤ ਸਿੰਘ।
ਸਰਬਜੀਤ। ਤੇ ਸ਼ੁਕਰ ਅਦਾ ਕਰਦੇ ਹੋ ਪਰਮਾਤਮਾ ਦਾ?
ਬਹੁਤ ਸ਼ੁਕਰੀਆ ਜੀ, ਬਸ ਪਰਮਾਤਮਾ ਦਾ ਜੋ ਰਜ਼ਾ ਹੈ ਉਹਦੀ ਮਨਜ਼ੂਰ ਹੈ ਜੀ। ਬਸ ਹੁਣ ਕੀ ਕਰੀਏ ਜੀ, ਬਸ ਉਹ ਪਰਮਾਤਮਾ ਦੀ ਮਰਜ਼ੀ ਹੈ।
ਤੇ ਤੁਸੀਂ ਨਾਲ ਦੀ ਨਾਲ ਕੋਈ ਜੌਬ ਵੀ ਕਰਦੇ ਹੋ?
ਨਹੀਂ, ਜੌਬ ਨਹੀਂ ਜੀ, ਫਿਲਹਾਲ ਤਾਂ ਇਸ ਦੁਕਾਨ 'ਤੇ ਹੀ ਹੁੰਦੇ ਹਾਂ ਬਸ।
ਪਹਿਲਾਂ ਕਰਦੇ ਸੀ?
ਪਹਿਲਾਂ ਵੀ ਨਹੀਂ ਜੀ, ਇੱਥੇ ਦੁਕਾਨ ਸੀ, ਪਿੰਡ ਵੀ ਦੁਕਾਨ ਸੀ, ਉਰੇ ਵੀ ਦੁਕਾਨ ਕਰ ਲਈ ਜੀ।
ਠੀਕ ਹੈ।
ਹੁਣ ਕਿੱਥੇ ਕਰਾਂਗੇ ਜੀ ਜੌਬ? ਜੋਬਾਂ ਜੋਬਾਂ ਮਿਲਦੀਆਂ ਨਹੀਂ ਜੀ, ਫੈਕਟਰੀਆਂ ਫੈਕਟਰੀਆਂ ਵੀ ਧੱਕੇ ਜਿਹੇ ਖਾਧੇ ਤੇ ਬੁਰੇ ਹਾਲ ਦੀ ਨੇ ਬਸ। ਲਾਇਆ ਜੀ ਕਈ ਥਾਂ ਅਸੀਂ ਬਸ ਹੁਣ।
ਮਤਲਬ ਮਨ ਦੇ ਵਿੱਚ ਆਇਆ ਵੀ ਫੈਕਟਰੀਆਂ 'ਚ ਧੱਕੇ ਖਾਣ ਨਾਲੋਂ ਆਪਣਾ ਕਾਰੋਬਾਰ ਕਰੀਏ, ਚਾਹੇ ਵੱਡਾ ਹੋਵੇ ਚਾਹੇ ਛੋਟਾ।
ਹਾਂ ਜੀ, ਆਪਣਾ ਬਿਜ਼ਨਸ। ਹਾਂਜੀ ਹਾਂਜੀ ਹਾਂਜੀ, ਐਂ ਜੀ ਬਸ ਫੈਕਟਰੀਆਂ।
ਤੇ ਹੁਣ ਲੋਕਾਂ ਨੂੰ ਹੁਣ ਕੀ ਅਪੀਲ ਕਰੋਗੇ? ਲੋਕ ਵੀਡੀਓ ਦੇਖਣਗੇ, ਤੁਹਾਡੇ ਕੋਲੇ ਆਉਣਗੇ, ਲੋਕਾਂ ਨੂੰ ਕੀ ਕਹੋਗੇ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿੰਦੇ ਵੀ ਸਾਡੇ ਕੋਲ ਆਓ, ਸਾਡਾ ਸਮਾਨ ਵਿਕੇ, ਅਸੀਂ ਵੀ ਆਪਣੀ ਮਾੜੀ ਜਿਹੀ ਜ਼ਿੰਦਗੀ ਦਾ ਗੁਜ਼ਾਰਾ ਵਧੀਆ ਕਰੀਏ। ਬਾਜ਼ਾਰ ਨਾਲੋਂ ਅਸੀਂ ਘੱਟੇ ਦੇਵਾਂਗੇ ਰੇਟ। ਹਾਂਜੀ, ਕੁਆਲਿਟੀ ਵੀ ਸਾਡੇ ਕੋਲ ਥੋੜ੍ਹੀ ਜਿਹੀ ਵਧੀਆ ਹੀ ਹੈ। ਬਾਕੀ ਚਲੋ ਜੀ, ਬਾਕੀ ਪਰਮਾਤਮਾ ਦੀ ਜੋ ਰਜ਼ਾ ਉਹਦੇ ਵਿੱਚ ਹੀ ਰਹਿਣਾ ਪੈਣਾ। ਕੁਛ ਵੀ ਕਹਿ ਸਕਦੇ ਪਰਮਾਤਮਾ ਮੂਹਰੇ ਕੁਛ ਨਹੀਂ ਕਰ ਸਕਦੇ।
ਕਦੇ ਪਰਮਾਤਮਾ ਨੂੰ ਸ਼ਿਕਵਾ ਨਹੀਂ ਕਰਿਆ, ਗਿਲਾ ਨਹੀਂ ਕਰਿਆ?
ਇੱਕ ਵਾਰ ਜੀ ਹੁਣ ਪਰਮਾਤਮਾ ਦੇ ਮੂਹਰੇ ਕੀ ਕਰ ਸਕਦੇ, ਜੋ ਉਹਦੀ ਰਜ਼ਾ ਰਹਿਣੇ ਪੈਣਾ। ਅਸੀਂ ਤਾਂ ਉਹਨਾਂ ਨਾਲ ਚੰਗੇ ਹਾਂ ਜਿਹੜੇ ਬੈਠੇ ਨੇ ਵਿਚਾਰੇ, ਜਿਨ੍ਹਾਂ ਨੂੰ ਕੋਈ ਦਿਖ ਵੀ ਨਹੀਂ। ਚਲੋ ਅਸੀਂ ਤਾਂ ਆਪਣਾ ਆਪਦੇ ਆਪ ਨੂੰ ਮਾੜਾ ਮੋਟਾ ਜ਼ਿੰਦਗੀ ਨੂੰ ਤੁਰ ਫਿਰ ਲੈਂਦੇ ਹਾਂ, ਜਾਏ ਆਉਂਦੇ ਹਾਂ, ਜਾਣ ਆਉਣਾ।
ਮਤਲਬ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ, ਆਪਣੇ ਤੋਂ ਨੀਵਿਆਂ ਨੂੰ ਦੇਖ ਕੇ ਚੱਲਦੇ ਹੋ।
ਹਾਂਜੀ ਹਾਂਜੀ, ਨੀਵੀਂ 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 ਬਸ ਨਿਮਾਣ ਹੀ ਰਹਿ ਕੇ ਜੀ। ਹੁਣ ਕੀ ਕਰੀਏ, ਰੱਬ ਦੇ ਮੂਹਰੇ ਕੁਛ ਨਹੀਂ ਕਰ ਸਕਦੇ। ਇੱਦੋਂ ਜੇ ਇੱਦੋਂ ਵੀ ਬੈਠ ਜਾਂਦੇ ਥੱਲੇ, ਹੁਣ ਤਾਂ ਚਲੋ ਮਾੜਾ ਮੋਟਾ ਆਪ ਵੀ ਜਾਏ ਆਉਂਦੇ ਆ, ਆਪਣਾ ਕਾਰੋਬਾਰ ਜਾਏ ਆਉਂਦੇ ਇੱਧਰ ਉੱਧਰ ਰਿਸ਼ਤੇਦਾਰੀ 'ਚ, ਹੋਰ ਵੀ ਬੱਚੇ ਪੜ੍ਹ ਰਹੇ ਨੇ, ਬੱਚਿਆਂ ਨੂੰ ਵੀ ਦੇਖਣ। ਜੇ ਅਸੀਂ ਅੰਦਰ ਲੈਟਰ, ਬੱਚੇ ਕਿੱਧਰ ਨੂੰ ਜਾਣਗੇ? ਬੱਚਿਆਂ ਨੇ ਪੜ੍ਹਨਾ, ਕੱਲ੍ਹ ਸਾਨੂੰ ਕੁਛ ਹੋ ਗਿਆ, ਬੱਚਿਆਂ ਦਾ ਕੋਈ ਨਹੀਂ ਹੈਗਾ ਮਗਰੋਂ ਕੌਣ, ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਦਾ, ਕੋਈ ਨਹੀਂ ਪੁੱਛਦਾ ਕਿਸੇ ਨੂੰ।
ਤੇ ਆਪਣੇ ਪਰਿਵਾਰ ਦੀ ਗੱਲ ਕਰੀਏ, ਤੁਹਾਡੇ ਆਪਣੇ ਪਰਿਵਾਰ ਦੇ ਵਿੱਚ ਕੌਣ-ਕੌਣ ਸੀਗਾ?
ਸਾਡੇ ਮਗਰ ਸੀ ਜੀ, ਜਿਸ ਡੈਡੀ ਹੋਣੀ ਬਸ ਤੁਹਾਨੂੰ ਪਤਾ ਹੀ ਆ ਹੁਣ ਸਾਰੇ ਇੱਕਣੇ ਚੱਲਦਾ ਬਸ, ਕਿਹੜਾ ਪੁੱਛਦਾ ਬਾਅਦ 'ਚ ਜੀ। ਉਹਦੇ ਕਰਕੇ ਉਰੇ ਆ ਗਏ ਇੱਥੋਂ। ਚਲੋ ਆਏ ਆ ਵੀ ਚਲੋ ਇੱਥੇ ਆਪਣਾ ਚੱਲ ਸੱਟ ਆ ਕੰਮ ਮਾੜਾ ਮੋਟਾ, ਲੜਾਈ ਝਗੜੇ ਤੁਹਾਨੂੰ ਪਤਾ ਹੀ ਹੈ ਜੀ ਬਸ ਜੋ ਮੈਂਬਰ।
ਤੇ ਹੁਣ ਬੱਚਿਆਂ ਨੂੰ ਵਧੀਆ ਪੜ੍ਹਾ ਰਹੇ ਹੋ?
ਹਾਂਜੀ, ਬੱਚੇ ਪੜ੍ਹ ਰਹੇ ਨੇ ਜੀ, ਬੱਚੇ ਕੁੜੀ ਆਪਣੀ 11ਵੀਂ 'ਚ ਹੈ ਜੀ, ਮੁੰਡਾ ਆਪਣਾ ਚੌਥੀ 'ਚ ਆ ਜੀ। ਚਲੋ ਇਹਨਾਂ ਨੇ ਕਿਹਾ ਵੀ ਪੜ੍ਹੋ ਭਾਈ ਆਪਣਾ, ਸਾਡੀ ਜੋ ਜ਼ਿੰਦਗੀ ਹੈ ਸਾਡੀ ਤਾਂ ਲੰਘ ਜਾਣੀ ਆ, ਤੁਸੀਂ ਆਪਣੀ ਜ਼ਿੰਦਗੀ ਵਧੀਆ ਬਣਾ ਲਓ।
ਅੱਛਾ, ਬੱਚੇ ਵੀ ਹੱਥ ਵਟਾਉਂਦੇ ਨੇ ਆ ਕੇ ਫਿਰ?
ਹਾਂਜੀ, ਬੱਚੇ ਜੀ, ਬੱਚੇ ਸਾਡੇ ਨਾਲ ਰਹਿੰਦੇ ਨੇ ਜੀ, ਹਰ ਤਿਉਹਾਰ ਵਿੱਚ ਲਾਉਂਦੇ ਨੇ। ਹੁਣ ਅਸੀਂ 4 ਦਿਨ 5 ਦਿਨ ਲਾਇਆ ਜੀ, ਵਧੀਆ ਲਾਇਆ ਬੱਚਿਆਂ ਨੇ। ਬੱਚਿਆਂ ਨੇ ਵੀ ਹੁਣ ਕੀ, ਬੱਚੇ ਵੀ ਸਾਨੂੰ ਦੇਖ ਕੇ ਚੱਲਦੇ ਨੇ ਜੀ। ਜਿਵੇਂ ਅਸੀਂ ਹੌਸਲਾ ਦਿੱਤਾ, ਬੱਚਿਆਂ ਨੇ ਵੀ ਹੌਸਲਾ ਦਿੱਤਾ। ਗੁਜ਼ਾਰਾ ਤਾਂ ਹੁਣ ਕਰਨਾ ਹੀ ਹੈ ਜ਼ਿੰਦਗੀ ਦਾ, ਕਿਹਦੇ ਕੋਲੋਂ ਮੰਗੀ ਜਾਈਏ ਰੋਜ਼? ਮੰਗਣ ਨਾਲ ਤਾਂ ਲੋਟ ਆ ਜੀ। ਆਪਣਾ ਕਾਰੋਬਾਰ ਆ ਜੋ ਜਿੰਨਾ ਕੁ ਹੈ ਆਪਣੇ ਜੋਗਾ ਹੀ ਹੈ, ਆਪਣੇ ਜੋਗੇ ਚਲੇ ਜਾਂਦੇ ਨੇ। ਚਲੋ ਚਾਰ ਪੈਸੇ ਬਚ ਜਾਂਦੇ ਨੇ, ਕਈ ਵਾਰ ਨਹੀਂ ਵੀ ਬਚਦੇ। ਹੁਣ ਰੱਬ ਦੇ ਮੂਹਰੇ ਕੀ ਕਰ ਸਕਦੇ ਹਾਂ, ਜੋ ਉਹਦੀ ਰਜ਼ੀ ਰਜ਼ਾ।
ਅੱਛਾ।
ਹਾਂਜੀ।
ਅੱਛਾ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਹਰਸਿਮਰਨਪ੍ਰੀਤ ਕੌਰ, ਪਲੱਸ 1।
ਕਿਹੜੀ ਕਲਾਸ 'ਚ ਪੜ੍ਹਦੇ ਹੋ? ਪਲੱਸ 1 ਦੇ।
ਹਾਂਜੀ।
ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਸਰਕਾਰੀ ਕੰਨਿਆ ਸਕੂਲ।
ਕੰਨਿਆ ਸਕੂਲ ਦੇ।
ਹਾਂਜੀ।
ਤੇ ਅੱਛਾ, ਮਾਤਾ ਪਿਤਾ ਦੀ ਮਿਹਨਤ ਦੇਖ ਕੇ ਮਨ ਦੇ ਵਿੱਚ ਆਉਂਦਾ ਕੁਛ? ਕਿਉਂਕਿ ਬਹੁਤ ਵਿਚਾਰ ਆਉਂਦੇ ਹੋਣੇ ਆ ਵੀ ਇੰਨੀ ਮਿਹਨਤ ਕਰ ਰਹੇ ਨੇ, ਸਾਡੇ ਲਈ ਕਰ ਰਹੇ ਨੇ।
ਹਾਂਜੀ, ਕਈ ਵਾਰ ਆਉਂਦਾ ਵਿਚਾਰ ਆਉਂਦਾ ਗਾ, ਕਈ ਵਾਰ, ਬਹੁਤ ਵਾਰ। ਅਤੇ ਜੇ ਅਸੀਂ ਹੈਗੇ ਹਾਂ ਤਾਂ ਹੀ ਉਹ ਇਹ ਕੁਛ ਕਰ ਰਹੇ ਨੇਗੇ। ਜਿਵੇਂ ਦੋਏ ਜਾਣੇ ਹੈਗੇ ਆ ਤਾਂ ਜੇ ਅਸੀਂ ਨਾ ਹੁੰਦੇ, ਦੋਏ ਜਾਣੇ ਕੁਛ ਨਹੀਂ ਕਰ ਸਕਦੇ ਸੀ। ਜੇ ਅਸੀਂ ਇਹਨਾਂ ਨਾਲ ਹੱਥ ਵਟਾਉਂਦੇ ਹਾਂ ਤਾਂ ਹੀ ਇਹ ਸਾਨੂੰ ਪਾਲ ਰਹੇ ਨੇ। ਜੇ ਅਸੀਂ ਕਹਾਂਗੇ ਵੀ ਹਾਂ ਅਸੀਂ ਤੁਹਾਡੀ ਨਹੀਂ ਹੈਲਪ ਕਰਨੀ, ਬਹੁਤ ਸਾਰੇ ਬੱਚੇ ਨੇਗੇ ਜਿਹੜੇ ਸੰਗਦੇ ਨੇਗੇ ਵੀ ਹਾਂ ਜੇ ਮੈਂ ਇਹਨਾਂ ਨਾਲ ਕੰਮ ਕਰਾਉਂਗੀ ਮੈਨੂੰ ਦੇਖਣਗੇ ਸਾਰੇ। ਮੈਂ ਸਾਰਾ ਕੰਮ ਇਹਨਾਂ ਨਾਲ ਆਪ ਕਰਵਾਉਂਦੀ ਹਾਂ। ਹਾਂਜੀ।
ਅੱਛਾ, ਕਦੇ ਇਹ ਨਹੀਂ ਹੁੰਦਾ ਨਾਲ ਦੇ ਬੱਚੇ ਹੁੰਦੇ ਨੇ, ਕੁਝ ਸ਼ਰਾਰਤੀ ਬੱਚੇ ਹੁੰਦੇ ਨੇ, ਕਦੇ ਤੰਜ ਨਹੀਂ ਕੱਸਦੇ ਕਦੇ ਵੀ ਤੁਹਾਡੇ ਮਾਂ-ਬਾਪ ਇੱਦਾਂ ਦੇ ਨੇ? ਪਰ ਤੁਹਾਨੂੰ ਤਾਂ ਮਾਣ ਹੁੰਦਾ ਆਪਣੇ ਮਾਂ-ਬਾਪ 'ਤੇ।
ਹਾਂਜੀ, ਮੈਨੂੰ ਤਾਂ ਮਾਣ ਹੁੰਦਾ ਕਿ ਬਾਕੀ ਫਰੈਂਡ ਸਰਕਲ ਅੱਜ ਕੱਲ੍ਹ ਹੈਗੇ ਨੇ ਇੱਕਣ ਦੇ ਬੱਚੇ, ਕਈ ਵਾਰ ਨਹੀਂ ਇੱਕ ਮੇਰੇ ਨਾਲ ਤਾਂ ਕਦੇ ਵੀ ਇੱਕਣ ਨਹੀਂ ਹੋਇਆ ਵੀ ਕਿਸੇ ਨੇ ਮੈਨੂੰ ਕਿਹਾ ਹੋਊਗਾ। ਮੇਰੇ ਨਾਲ ਕਦੇ ਵੀ ਇੱਕਣ ਨਹੀਂ ਹੋਇਆ, ਕਿਉਂਕਿ ਮੇਰੇ ਫਰੈਂਡ ਸਰਕਲ ਨੇਗੇ, ਉਹ ਵੀ ਮੈਨੂੰ ਕਈ ਵਾਰ ਸਪੋਰਟ ਕਰਦੇ ਨੇਗੇ। ਜੇ ਕੋਈ ਪ੍ਰੋਬਲਮ ਹੁੰਦੀ ਸੀਗੀ ਪਹਿਲਾਂ, ਮੈਨੂੰ ਜਦ ਪ੍ਰੋਬਲਮ ਹੁੰਦੀ ਸੀ, ਉਹ ਵੀ ਮੇਰੇ ਸਪੋਰਟ ਕਰਦੇ ਸੀਗੇ। ਹਾਂਜੀ।
ਅੱਛਾ, ਜ਼ਿੰਦਗੀ ਦਾ ਏਮ ਕੀ ਰੱਖਿਆ? ਕਿਉਂਕਿ ਮਾਂ-ਬਾਪ ਇੰਨੀ ਮਿਹਨਤ ਕਰਕੇ ਤੁਹਾਨੂੰ ਪੜ੍ਹਾ ਰਹੇ ਨੇ। ਇੱਕ ਇੱਕ ਹਾਂਜੀ।
ਇਹਦੇ ਨਾਨਾ ਨਾਨੀ ਬਹੁਤ ਹੈਲਪ ਕਰ ਰਹੇ ਆ ਜੀ ਇਹਨਾਂ ਦੀ।
ਮੇਰੇ ਨਾਨਾ ਨਾਨੀ ਜੋ ਨੇਗੇ, ਉਹਨਾਂ ਨੇ ਮੈਨੂੰ ਕਿਹਾ ਹੋਇਆ ਜਿਹੜਾ ਕੁਛ ਬਣਨਾ, ਅਤੇ ਜੋ ਉਹਨਾਂ ਨੇ ਕਿਹਾ ਵੀ ਤੇਰਾ ਜੋ ਵੀ ਏਮ ਹੈ, ਤੂੰ ਇਹ ਨਹੀਂ ਸੋਚਣਾ ਵੀ ਹਾਂ ਮੰਮੀ ਡੈਡੀ ਤੋਂ ਨਹੀਂ ਹੋਣਾ, ਜੋ ਵੀ ਤੇਰਾ ਏਮ ਹੈ ਉਹ ਅਸੀਂ ਤੇਰੀ ਹੈਲਪ ਕਰਾਂਗੇ। ਅਤੇ ਮੇਰਾ ਏਮ ਹੈਗਾ ਮੈਂ ਨੇਵੀ ਦੇ ਵਿੱਚ ਜਾਣਾ, ਅਤੇ ਮੈਂ NDA ਦਾ ਪੇਪਰ ਕਲੀਅਰ ਕਰਤਾ ਸੀਗਾ, ਬਟ ਮੇਰਾ ਰੈਂਕ ਰਹਿ ਗਿਆ ਸੀ ਉਹਦੇ ਵਿੱਚੋਂ, ਅਤੇ ਹੁਣ ਮੈਂ ਪਲੱਸ 2 ਤੋਂ ਬਾਅਦ NDA ਦੇ ਪੇਪਰ ਦੀ ਤਿਆਰੀ ਕਰ ਰਹੀ ਹਾਂ।
ਮਤਲਬ ਮਿਹਨਤ ਜਾਰੀ ਹੈ।
ਹਾਂਜੀ, ਮਿਹਨਤ ਜਾਰੀ, ਇੱਕ ਦਿਨ ਮੰਜ਼ਿਲ ਤਾਂ ਜ਼ਰੂਰ ਮਿਲੂਗੀ।
ਤੇ ਤੁਹਾਡੇ ਮਤਲਬ ਫੈਮਿਲੀ ਸਪੋਰਟ ਕਰਦੀ ਆ ਪੂਰੀ?
ਹਾਂਜੀ, ਮੇਰੀ ਫੈਮਿਲੀ ਬਹੁਤ ਸਪੋਰਟ ਕਰ ਰਹੀ। ਮੇਰੇ ਬ੍ਰਦਰ ਸਰਪੰਚ ਸਾਹਿਬ ਨੇ ਸੰਦੀਪ ਸਿੰਘ, ਤੇ ਮੇਰੇ ਮੰਮੀ ਡੈਡੀ ਮੇਰੀ ਬਹੁਤ ਹੈਲਪ ਕਰ ਰਹੇ ਆ, ਬਹੁਤ ਜ਼ਿਆਦਾ। ਉਹਨਾਂ ਦੇ ਆਸਰੇ ਨਾਲ ਹੀ ਮੈਂ ਉਰੇ ਤੱਕ ਪਹੁੰਚੀ ਹਾਂ, ਇੱਥੇ ਤੱਕ ਉਹ ਮੈਨੂੰ ਲੈ ਕੇ ਆਏ ਨੇਗੇ। ਉਹਨਾਂ ਤੋਂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ ਸੀ। ਜੇਕਰ ਉਹ ਨਾ ਸਪੋਰਟ ਕਰਦੇ ਸਾਨੂੰ ਤਾਂ ਅਸੀਂ ਕੁਛ ਵੀ ਨਹੀਂ ਸੀਗੇ ਉਹਨਾਂ ਕੋਲ।
ਤੇ ਹੁਣ ਇਹ ਮਿਹਨਤ ਜਿਹੜੀ ਅੱਗੇ ਇਸੇ ਤਰ੍ਹਾਂ ਜਾਰੀ ਰੱਖੋਗੇ?
ਇਸੇ ਤਰ੍ਹਾਂ ਜਾਰੀ ਰੱਖੋ।
ਤੇ ਦੋਸਤੋ, ਦੇਖਿਆ ਤੁਸੀਂ, ਇਹ ਪਰਿਵਾਰ ਹੈ ਜਿਹੜਾ ਬੜੀ ਮਿਹਨਤ ਕਰ ਰਿਹਾ ਹੈ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਲਈ, ਆਪਣੇ ਪਰਿਵਾਰ ਦੇ ਗੁਜ਼ਾਰੇ ਲਈ। ਤੇ ਬਹੁਤ ਲੋਕ ਅਜਿਹੇ ਨੇ ਕਿ ਸਰੀਰਕ ਪੱਖੋਂ ਬੜੇ ਤੰਦਰੁਸਤ ਨੇ ਤੇ ਕਹਿ ਲਈਏ ਸਰੀਰਕ ਪੱਖੋਂ ਵੀ ਤਾਂ ਉਹਨਾਂ ਦੇ ਘਰ-ਬਾਰ ਵੀ ਜਿਹੜਾ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ, ਪਰ ਕੋਈ ਨਾ ਕੋਈ ਜਿਹੜਾ ਪ੍ਰਮਾਤਮਾ ਦੇ ਨਾਲ ਗਿਲਾ ਸ਼ਿਕਵਾ ਜ਼ਰੂਰ ਹੁੰਦਾ। ਪਰ ਇੱਕ ਅਜਿਹਾ ਪਰਿਵਾਰ ਵੀ ਹੈ, ਬੇਸ਼ੱਕ ਸਰੀਰਕ ਪੱਖੋਂ ਅਪਾਹਜ ਹੈ, ਪਰ ਪਰਮਾਤਮਾ ਦਾ ਹਲੇ ਵੀ ਸ਼ੁਕਰਾਨਾ ਅਦਾ ਕਰ ਰਹੇ ਨੇ ਕਿ ਜਿੱਥੇ ਵੀ ਰੱਖਿਆ ਸਾਨੂੰ, ਅਸੀਂ ਉਸ ਤੁਹਾਡੀ ਰੱਖੀ ਹੋਈ ਰਜ਼ਾ ਦੇ ਵਿੱਚ ਖੁਸ਼ ਹਾਂ। ਅਜਿਹੀ ਹੀ ਇੱਕ ਸਪਿਰਿਟ ਹੋਣੀ ਚਾਹੀਦੀ ਹੈ ਮਨ ਦੇ ਵਿੱਚ। ਤੇ ਅਸੀਂ ਲੋਕਲ ਜੋ ਵਸਿੰਦੇ ਨੇ ਇਸ ਕਸਬਾ ਮਲੌਦ ਦੇ, ਉਹਨਾਂ ਨੂੰ ਵੀ ਖਾਸ ਤੌਰ ਤੇ ਇੱਕ ਅਪੀਲ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਇਸ ਰਸਤੇ ਦੇ ਉੱਤੋਂ ਲੰਘਦੇ ਹੋ ਤਾਂ ਜਗ੍ਹਾ ਦੇਖ ਲਓ, ਗੁਰੂ ਨਾਨਕ ਕਿਰਪਾ ਜਨਰਲ ਸਟੋਰ, ਗੁਰੂ ਕਿਰਪਾ ਜਨਰਲ ਸਟੋਰ ਦੇ ਉੱਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਤੇ ਕੁਛ ਨਾ ਕੁਛ ਜਿਹੜਾ ਸਮਾਨ ਇੱਥੋਂ ਲੰਘਦੇ ਹੋਏ ਜ਼ਰੂਰ ਲੈ ਕੇ ਜਾਇਆ ਕਰੋ ਤਾਂ ਕਿ ਇਸ ਪਰਿਵਾਰ ਨੂੰ ਜਿਹੜੀ ਤੁਹਾਡੀ ਸਪੋਰਟ ਮਿਲ ਸਕੇ। ਇਹ ਪਰਿਵਾਰ ਚਾਹੁੰਦਾ ਵੀ ਅਸੀਂ ਕਿਸੇ ਦੇ ਅੱਗੇ ਹੱਥ ਨਾ ਅੱਡੀਏ, ਆਪਣੀ ਮਿਹਨਤ ਦੇ ਨਾਲ ਹੀ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਉਹ ਚਲਾਈਏ। ਤੇ ਹੁਣ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਇੱਕ ਵਾਰੀ ਸਾਡੇ ਕਹੇ ਤੇ ਵੀ ਤੇ ਇਸ ਦੁਕਾਨ ਦੇ ਉੱਤੇ ਜ਼ਰੂਰ ਫੇਰੀ ਪਾ ਕੇ ਜਾਣਾ। ਧੰਨਵਾਦ ਜੀ।